ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel Punjab ਮੌਸਮ 'ਚ, ਜਿਸ ਵਿੱਚ ਅੱਜ ਆਪਾਂ ਸਤਾਈ ਮਾਰਚ ਪੰਜਾਬ ਦੇ ਰਾਤ ਦੇ ਮੌਸਮ ਦੀ ਗੱਲ ਕਰਾਂਗੇ, ਕਿੰਨੇ ਇਲਾਕੇ ਨੂੰ ਮੀਂਹ ਕਣੀ ਦੇ ਆਸਾਰ ਹਨ ਤੇ ਕਿਹੜੇ ਇਲਾਕੇ ਸਾਫ਼ ਤੇ ਖੁਸ਼ਕ ਬਣੇ ਰਹਿਣਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਜ਼ਰੂਰ ਕਰ ਲਿਓ ਤੇ ਆਪਣੇ ਲਾਗੇ ਛਾਗੇ ਦੇ ਕਿਸਾਨ ਵੀਰਾਂ ਦੇ ਨਾਲ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਚਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਹੁਣ ਤੁਸੀਂ ਸਾਢੇ ਛੇ ਵਜੇ ਪੰਜਾਬ ਦੀਆਂ ਸ਼ਾਮਾਂ ਦੀਆਂ ਲਾਈਵ ਸੈਟਅਪ ਤਸਵੀਰਾਂ, ਜਿਸ ਨੂੰ ਆਪਣੇ ਪੰਜਾਬ ਦੇ ਇਲਾਕਿਆਂ 'ਚ ਥੋੜ੍ਹੇ ਬਹੁਤੇ ਇਲਾਕੇ 'ਚ ਸੰਘਣੀ ਬੱਦਲਵਾਈ ਵੀ ਦੇਖਣ ਨੂੰ ਮਿਲ ਰਹੀ ਹੈ। ਖਾਸ ਆਪਣੇ ਮਾਝੇ ਦੇ ਦੁਆਬੇ ਦੇ ਭਾਗ ਹੋ ਗਏ, ਇਹਨਾਂ ਇਲਾਕੇ 'ਚ ਥੋੜ੍ਹੀ ਜਿਹੀ ਸੰਘਣੀ ਬੱਦਲਵਾਈ ਵੀ ਦੇਖਣ ਨੂੰ ਮਿਲ ਰਹੀ ਹੈ ਤੇ ਥੋੜ੍ਹੇ ਬਹੁਤੇ ਇਲਾਕੇ ਮਾਲਵੇ ਦੇ ਵੀ ਭਾਗ ਹੋ ਗਏ, ਇਹਨਾਂ ਇਲਾਕੇ 'ਚ ਥੋੜ੍ਹੀ ਸੰਘਣੀ ਬੱਦਲਵਾਈ ਦੇਖਣ ਨੂੰ ਮਿਲ ਰਹੀ ਹੈ, ਜਿਸ ਨਾਲ ਆਪਣੇ ਮਾੜੀ ਮੋਟੀ ਗਰਜ ਚਮਕ ਤੇ ਮਾੜੀ ਮੋਟੀ ਬੂੰਦਾਬਾਂਦੀ ਹੈ ਕਿਣਮਿਣ ਹੋ ਸਕਦੀ ਹੈ, ਪਰ ਜ਼ਿਆਦਾ ਮੀਂਹ ਦੇ ਸਾਰੇ ਸਿਸਟਮ ਦੇ ਨਾਲ ਬਿਲਕੁਲ ਵੀ ਨਹੀਂ ਹਨ। ਆਪਾਂ ਥੋੜ੍ਹਾ ਬਹੁਤਾ ਮੀਂਹ ਦੇਖਣ ਨੂੰ ਮਿਲ ਸਕਦਾ ਹੈ। ਤੁਸੀਂ ਦੇਖ ਸਕਦੇ ਹੋ ਆਪਣੇ ਜੋ ਮਾਲਵੇ ਦੇ ਭਾਗ ਹੋ ਗਏ, ਇਹਨਾਂ ਇਲਾਕੇ 'ਚ ਥੋੜ੍ਹੇ ਛੱਟਦਾਰ ਮੀਂਹ ਦੇਖਣ ਨੂੰ ਮਿਲ ਸਕਦਾ ਕਈ ਭਾਗਾਂ ਵਿੱਚ, ਤੇ ਬਾਕੀ ਇਲਾਕੇ 'ਚ ਆਪਣੇ ਹਲਕੇ ਤੋਂ ਦਰਮਿਆਨਾ ਮੀਂਹ, ਬੂੰਦਾਬਾਂਦੀ ਜਾਂ ਕਣਮਣ ਹੋ ਸਕਦੀ ਹੈ। ਬਾਕੀ ਆਪਾਂ ਗੱਲ ਕਰੀਏ ਇਸ ਸਿਸਟਮ ਨਾਲ ਜ਼ਿਆਦਾ ਮੀਂਹ ਦੀ ਥਾਂ ਰਾਤ ਨੂੰ ਬਿਲਕੁਲ ਵੀ ਨਹੀਂ ਹਨ। ਰਾਤ ਨੂੰ ਆਪਣੇ ਤਾਂ ਬੂੰਦਾਬਾਂਦੀ ਦੇਖਣ ਨੂੰ ਮਿਲੂਗੀ ਜਾਂ ਮਾੜਾ ਮੋਟਾ ਮੀਂਹ ਦੇਖਣ ਨੂੰ ਕਈ ਇਲਾਕਿਆਂ 'ਚ ਛੱਟਦਾਰ ਦੇਖਣ ਨੂੰ ਮਿਲ ਸਕਦਾ ਪੰਜ ਕੁ ਮਿੰਟ ਲਈ। ਬਾਕੀ ਸਿਸਟਮ ਅੱਗੇ ਨਵਾਂ ਆਊਗਾ, ਆਪਣੇ ਉਨੱਤੀ ਤਰੀਕ ਦੀ ਸ਼ਾਮਾਂ ਨੂੰ ਆਊਗਾ ਸਿਸਟਮ ਉਹ, ਉਸ ਨਾਲ ਆਪਣੇ ਮੀਂਹ ਦੇ ਆਸਾਰ ਹਨ। ਤੇ ਕਿਸਾਨ ਵੀਰਾਂ ਲਈ ਆਪਾਂ ਨੂੰ ਇਹੀ ਸਲਾਹ ਦੇਵਾਂਗੇ ਕਿ ਕਣਕਾਂ ਨੂੰ ਪਾਣੀ ਬਿਲਕੁਲ ਵੀ ਨਾ ਲਾਉਣ, ਕਿਉਂਕਿ ਸਿਸਟਮ ਉਹ ਥੋੜ੍ਹਾ ਜਿਹਾ ਆਪਣੇ ਦਰਮਿਆਨੇ ਤੋਂ ਥੋੜ੍ਹਾ ਜਿਹਾ ਭਾਰੀ ਸ਼੍ਰੇਣੀ ਦਾ ਹੈ। ਕਈ ਇਲਾਕੇ ਥੋੜ੍ਹਾ ਜਿਹਾ ਭਾਰੀ ਵੀ ਦੇਖਣ ਨੂੰ ਮਿਲ ਸਕਦਾ ਉਸ ਨਾਲ, ਤੇ ਹਨੇਰੀ ਚੱਲਣ ਦੇ ਵੀ ਆਸਾਰ ਬਣੇ ਹੋਏ ਹਨ ਉਸ ਸਿਸਟਮ ਦੇ ਨਾਲ। ਬਾਕੀ ਅੱਜ ਵਿੱਚ ਨਹੀਂ, ਜਿੱਦਾਂ ਵੀ ਕੋਈ ਮੌਸਮ ਵਿਭਾਗ ਵੱਲੋਂ ਨਵੀਂ ਰਿਪੋਰਟ ਆਊਗੀ, ਮੀਂਹ ਕਣੀ ਦੇ ਅਸਰ ਵੱਧਦੇ ਹਨ ਜਾਂ ਘਟਦੇ ਹਨ, ਤੁਹਾਨੂੰ ਵੀਡੀਓ ਬਣਾ ਕੇ ਸਭ ਤੋਂ ਪਹਿਲਾਂ ਦੱਸ ਦਿੱਤਾ ਜਾਵੇਗਾ। ਅੱਜ ਦੇ ਵਿੱਚ ਨਹੀਂ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।